ਗੁਰਦਾਸਪੁਰ ਦੇ ਸਰਹੱਦੀ ਕਸਬਾ Dinanagar ਇਲਾਕੇ ਦੇ ਮਕੌੜਾ ਪੱਤਣ ਰਾਵੀ ਦਰਿਆ ਤੇ ਬਣਿਆ ਆਰਜੀ ਪੁਲ ਚੁੱਕ ਲਿਆ ਗਿਆ ਹੈ, ਜਿਸ ਕਾਰਨ ਰਾਵੀ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਦੇ ਲੋਕਾਂ ਦਾ ਸੰਪਰਕ ਟੁੱਟ ਗਿਆ ਹੈ। ਦੇਸ਼ ਦੇ ਸੱਤ ਪਿੰਡਾਂ ਦੇ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ ਤੇ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਕਿਸ਼ਤੀ ਰਾਹੀਂ ਹੀ ਜਾਣਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਆਜ਼ਾਦੀ ਦੇ ਛਿਹੱਤਰ ਸਾਲਾਂ ਬਾਅਦ ਵੀ ਰਾਵੀ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਦੇ ਲੋਕਾਂ ਨੂੰ ਪੱਕਾ ਪੁਲ ਨਹੀਂ ਮਿਲਿਆ। ਲੋਕਾਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਪੱਕੇ ਤੌਰ ਤੇ ਪੁਲ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਅੱਜ ਤੱਕ ਕਿਸੇ ਵੀ ਸਰਕਾਰ ਨੇ ਪੂਰਾ ਨਹੀਂ ਕੀਤਾ, ਜੋ ਕਿ ਤੂਰ, ਚੇਬੇ, ਪਰਆਲ, ਲਸੀਆਣ ਅਤੇ ਦੂਜੇ ਪਾਸੇ ਵਸੇ ਹੋਏ ਹਨ ਚੱਕ ਕੁੱਕਰ, ਮੰਮੀ, ਚਕਰੰਗਾ ਤੇ ਕਜਲੇ, ਜਿਨ੍ਹਾਂ ਦਾ ਸਿਰਫ ਇੱਕ ਹੀ ਪੁਲ ਸਹਾਰਾ ਹੈ। ਪਰ ਜੇਕਰ ਰਾਵੀ ਦਰਿਆ 'ਚ ਪਾਣੀ ਦਾ ਵਹਾਅ ਜ਼ਿਆਦਾ ਹੁੰਦਾ ਹੈ ਤਾਂ ਇਹ ਕਿਸ਼ਤੀ ਵੀ ਰੁਕ ਜਾਂਦੀ ਹੈ ਅਤੇ ਲੋਕ ਚਾਰ ਮਹੀਨੇ ਤੱਕ ਕਿਸੇ ਟਾਪੂ ਤੇ ਬੰਦਕ ਬਣ ਕੇ ਰਹਿ ਜਾਂਦੇ ਹਨ ਅਤੇ ਇਹਨਾਂ ਲੋਕਾਂ ਦਾ ਦੇਸ਼ ਨਾਲ ਸੰਪਰਕ ਟੁੱਟ ਜਾਂਦਾ ਹੈ ਅਤੇ ਇਹ ਲੋਕ ਪਾਕਿਸਤਾਨ ਦੀ ਸਰਹੱਦ ਤੇ ਸਹੀ ਸਲਾਮਤ ਹਨ। ਦਰਿਆ ਤੇ ਬਣੇ ਆਰਜੀ ਪੁਲ ਨੂੰ ਚੁੱਕਣ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲ ਦੇ ਲਿਫਟਿੰਗ ਹੋਣ ਕਾਰਨ ਉਹਨਾਂ ਨੂੰ ਆਪਣੇ ਖੇਤਾਂ ਤੱਕ ਖਾਦ ਅਤੇ ਹੋਰ ਜ਼ਰੂਰੀ ਸਮਾਨ ਅਤੇ ਮਸ਼ੀਨਰੀ ਪਹੁੰਚਾਉਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੀਡਰ ਚੋਣਾਂ ਦੌਰਾਨ ਆਉਂਦੇ ਹਨ ਅਤੇ ਪੱਕੇ ਪੁਲ ਦੇ ਬਹਾਨੇ ਵੋਟਾਂ ਮੰਗਦੇ ਹਨ, ਪਰ ਜੇਕਰ ਚੋਣਾਂ ਤੋਂ ਬਾਅਦ ਕੋਈ ਨਹੀਂ ਆਉਂਦਾ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਰਾਵੀ ਦਰਿਆ ਤੇ ਕੰਕਰੀਟ ਦਾ ਪੁਲ ਬਣਾਇਆ ਜਾਵੇ। ਆਓ ਦੇਖਦੇ ਹਾਂ ਇਸ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ।
ਬਹੁਤ ਮੁਸ਼ਕਲ ਹੈ ਸਰ, ਬਹੁਤ ਗਰਮੀ ਹੈ, ਜ਼ਿਆਦਾ ਗਰਮੀ ਹੈ। ਗਰਮੀ ਦੇ ਵਿੱਚ ਆਣਾ ਜਾਣਾ ਤਿੰਨ ਚਾਰ ਘੰਟੇ ਇੱਥੇ ਬੇੜੀ ਤੇ ਲੱਗਦੇ ਆ।
ਇੱਧਰ ਦੇਖੋ, ਇੱਧਰ। ਹੂੰ
ਅਸੀਂ ਕੋਈ ਵੀ ਸਮਾਨ ਟਪਾਣਾ ਟਪਾ ਨਹੀਂ ਸਕਦੇ। ਜੇ ਬੇ- ਪਾਣੀ ਵੱਧ ਜਾਂਦਾ ਤੇ ਫਿਰ ਅਸੀਂ ਉਧਰ ਦੇ ਉਧਰ, ਸਾਡਾ ਕੁਛ ਵੀ ਨੁਕਸਾਨ ਹੋ ਸਕਦਾ ਹੈ। ਤੇ ਰੱਬ ਵੱਲੋਂ ਹੀ ਆ ਅਸੀਂ ਬਚੇ ਫਿਰਦੇ ਆ, ਨਹੀਂ ਤੇ ਸਾਡਾ ਕਿਤੇ ਕੋਈ ਸਰਕਾਰ ਨੇ ਕੁਝ ਨਹੀਂ ਸੋਚਿਆ।
ਹੂੰ
ਤੇ ਇੰਨੇ ਚਿਰਾਂ ਤੋਂ ਕਹਿੰਦੇ ਅਸੀਂ ਬਣਾ ਦਿੰਦੇ ਹਾਂ, ਅੱਜ ਕੰਮ ਲਾਉਂਦੇ ਹਾਂ, ਅੱਜ ਲਾਉਂਦੇ ਹਾਂ, ਤੇ ਅਜੇ ਤੱਕ ਤੇ ਕੋਈ ਵੀ ਨਹੀਂ।
ਕਿੰਨੇ ਪਿੰਡਾਂ ਦੇ ਕੀ ਕਿੰਨੇ ਕਿੰਨੇ ਹੂੰ
ਸੱਤ ਪਿੰਡ ਨੇ ਜੀ। ਬਹੁਤ ਲੋਕ ਇੱਧਰ ਜਿਹੜੇ ਆ, ਮਤਲਬ ਵੀ ਇੱਧਰ ਦੇ ਲੋਕਾਂ ਦੀਆਂ ਜ਼ਮੀਨਾਂ ਉੱਧਰ ਨੇ, ਤੇ ਇਸ ਕਰਕੇ ਆਉਣਾ ਜਾਣਾ ਬਹੁਤ ਦਿੱਕਤ ਹੈ।
ਹੂੰ
ਤੇ ਕਹਿੰਦੇ ਸੀ ਵੀ ਹੁਣ ਕੰਮ ਲੱਗ ਜਾਣਾ ਪੁਲ ਦਾ, ਤੇ ਅਜੇ ਤੱਕ ਤੇ ਕੋਈ
ਤੁਹਾਨੂੰ ਲੱਗਦਾ ਵੀ ਤੁਸੀਂ ਅਜੇ ਤੱਕ ਆਜ਼ਾਦ ਹੋਏ ਨਹੀਂ ਤੁਹਾਨੂੰ?
ਅਸੀਂ ਹੋਏ ਨਹੀਂ ਆਜ਼ਾਦ, ਕਿੱਥੋਂ ਹੋਣਾ ਜੀ? ਅਸੀਂ ਤੇ ਪਾਰ ਬਹੁਤ ਮੁਸ਼ਕਲ ਆ, ਉੱਥੇ ਬੈਠੇ ਆ ਸਾਵੇਂ, ਉੱਥੇ ਬਹਿਣੇ ਪੈਂਦਾ।
ਇੱਧਰ ਦੇਖੋ ਭਾਈ, ਇੱਧਰ ਦੇਖੋ ਜੀ। ਹੂੰ
ਮੀਂਹ ਝੜੀ ਆਏ, ਨਾ ਕੋਈ ਕਮਰਾ ਆ ਨਾ ਕੁਛ ਹੈ, ਤੇ ਧੁੱਪ ਦੇ ਵਿੱਚ ਆਣ ਕੇ ਤਿੰਨ ਤਿੰਨ ਘੰਟੇ ਇੱਥੇ ਬੈਠੇ ਰਹਿੰਦੇ ਅਸੀਂ।
ਹੂੰ
ਤੇ ਫੇਰ ਜਾ ਕੇ ਕਿਤੇ ਪ- ਇੱਧਰ ਆਈਦਾ ਤੇ ਇੱਧਰੋਂ ਕੋਈ ਸਮਾਨ ਲੈ ਕੇ ਹੁਣ ਜਾਣਾ ਤੇ ਪੰਜ ਵਜੇ ਫੇਰ ਵਾਪਸ, ਤੇ ਪੂਰੀ ਦਿਹਾੜੀ ਗੁੱਲ ਏਦਾਂ ਭੱਜ ਜਾਂਦੀ ਆ।
ਹੂੰ
ਤੇ ਆ ਹੁਣ ਕੋਈ ਸਿਲੰਡਰ ਭਰਾ ਕੇ ਲਿਆਣਾ ਜਾਂ ਕੁਛ ਵੀ ਆ, ਤੇ ਇੱਥੇ ਬਹੁਤ ਮੁਸ਼ਕਲ ਆ।
ਬੱਚੇ ਬੱਚੇ ਫਿਰ ਕਿੱਦਾਂ ਜਾਂਦੇ ਸਕੂਲ ਭਾਜੀ?
ਬਚ ਬੱਚੇ ਭਾਈ ਜਾਂਦੇ ਆ ਸਵੇਰੇ ਆਣ ਕੇ ਤੇ ਅੱਠ ਨੌ ਵਜੇ ਆਣ ਕੇ ਬਹਿੰਦੇ ਆ, ਤੇ ਬੇਟਾਈਮੇ ਪੁੱਜਦੇ ਆ। ਬੇੜੀ ਜਦੋਂ ਪਏ ਪਾਣੀ ਵੱਧ ਹੁੰਦਾ ਉਦੋਂ, ਉਹਦੇ ਬਾਅਦ 'ਚ ਨਹੀਂ ਪੈਂਦੀ ਤੇ ਵਾਪਸ।
ਹੂੰ ਤੇ ਹੋਰ ਕਿੱਦਾਂ ਦੀ ਮੁਸ਼ਕਲਾਂ ਆਉਂਦੀਆਂ ਸ- ਬਿਮਾਰ ਬਮੂਰ ਬੰਦਾ ਹੋ ਜੇ?
ਸਾਰੀਆਂ ਮੁਸ਼ਕਲਾਂ ਉਹ ਤੇ ਰੱਬ ਵੱਲੋਂ ਹੀ ਬਾਜੀ ਦਾ ਜੀ ਇੱਥੇ।
ਹੂੰ, ਤੇ ਬਿਮਾਰ ਬਮੂਰ ਹੋ ਜੇ ਕਿੱਦਾਂ?
ਬਿਮਾਰ ਹੋ ਜੇ ਤੇ ਬੇੜੀ ਰਾਤ ਪੈਣੀ ਨਹੀਂ, ਪਾਣੀ ਵੱਧ ਹੋਏ ਤੇ ਤੇ ਫਿਰ ਰੱਬ ਹੀ ਬਚਾ ਸਕਦਾ।
ਹੂੰ
ਜਿੱਦਾਂ ਪਿੱਛੇ ਆ ਸੜਕਾਂ ਸੁੜਕਾਂ ਕਾਫੀ ਟੁੱਟੀਆਂ, ਹਾਲ ਹੁਣ ਇਸ ਵੇਲੇ ਕੀ ਹਾਲਾਤ ਨੇ ਉੱਧਰ ਦੇ?
ਹਾਂਜੀ, ਸੜਕਾਂ ਤੇ ਚਲੋ ਸੜਕਾਂ ਨੂੰ ਅਸੀਂ ਕੀ ਕਰਨਾ ਹੈ, ਜਦੋਂ ਸਾਨੂੰ ਲੰਘਣ ਨੂੰ ਹੀ ਨਹੀਂ ਸਾਧਨ ਨਹੀਂ, ਇੱਥੇ ਗਰਮੀ 'ਚ ਮਰਨੇ ਆ, ਅਸੀਂ ਸੜਕਾਂ ਨੂੰ ਕੀ ਕਰੀਏ?
ਤੇ ਸਰਕਾਰਾਂ ਵਾਅਦੇ ਕਰਦੀਆਂ ਪੂਰੇ?
ਵਾਅਦੇ ਕਰਕੇ ਤੇ ਕਰਦੀਆਂ ਕੁਛ ਨਹੀਂ। ਅਸੀਂ ਬੜਾ ਸੋਚਿਆ ਸੀ ਵੀ ਭਗਵੰਤ ਮਾਨ ਸਰਕਾਰ ਜਿਹੜੀ ਆਵੇਗੀ, ਕੋਈ ਨਾ ਕੋਈ ਨਵਾਂ ਜਿਹੜਾ ਆ ਸਾਡਾ ਕੋਈ ਸੁਣੇਗਾ।
ਹੂੰ
ਮਤਲਬ ਕਿ ਇੰਨੇ ਚਿਰ ਤੋਂ ਜੇ ਮਤਲਬ ਕਿ ਕਹਿਣ ਦੇ ਆ ਵੀ ਪੁਲਿਸ ਹੈ ਤੇ ਕੰਮ ਲਾ ਦੇਣ, ਸੈਂਟਰ ਸਰਕਾਰ ਨੇ ਪੈਸੇ ਹੀ ਪਾਏ ਨੇ, ਤੇ ਇਹ ਅਜੇ ਤੱਕ ਸਰਕਾਰਾਂ ਕੋਈ ਕਰਦੀਆਂ ਕੁਛ ਨਹੀਂ।
ਹੂੰ
ਐਸਡੀਐਮ ਕੋ ਗਏ ਆ, ਡੀਸੀ ਕੋ ਗਏ ਆ, ਕਹਿੰਦੇ ਹੋ ਜਾਏਗਾ, ਹੋ ਜਾਏਗਾ, ਅਜੇ ਤੱਕ ਤੇ ਕੁਛ ਵੀ ਨਹੀਂ ਹੋਇਆ। ਅਸੀਂ ਤੇ ਬੜੀ ਆਸ ਰੱਖੀ ਵੀ ਚਲੋ ਸਾਨੂੰ ਵੀ ਜੀਣ ਦਾ ਕਿਤੇ ਥੋੜਾ ਜਿਹਾ ਮੌਕਾ ਮਿਲ ਜੇ, ਤੇ ਕੁਝ ਤੇ ਵਿਚਾਰੇ ਇਦਾਂ ਹੀ ਜ਼ਿੰਦਗੀ ਹੁਣ ਕੱਢੀ ਜਾਂਦੇ ਲੋਕ, ਮਰ ਮੁੱਕ ਗਏ ਨੇ, ਤੇ ਕੁਛ ਬਹੁਤ ਖੱਜਲ ਖਰਾਬੀ ਹੈ ਜੀ।
ਆ ਬੇੜੀ ਦਾ ਸਾਧਨ ਹੈ ਜੀ।
ਕੀ ਮੁਸ਼ਕਲਾਂ?
ਸਭ ਮੁਸ਼ਕਲਾਂ ਮੁਸ਼ਕਲਾਂ, ਪਾਣੀ ਆ ਗਿਆ ਤੇ ਵੀ ਨਹੀਂ ਪੈਣੀ।
ਹੂੰ ਹੂੰ
ਹਾਲ ਮਾੜਾ ਆ ਫਿਰ। ਹਰ ਵਾਰੀ ਆਉਂਦੇ ਆ, ਕਹਿੰਦੇ ਪੁਲ ਬਣ ਜਾਣਾ, ਪੁਲ ਬਣ ਜਾਣਾ,
ਇੰਨੀ ਗਰਮੀ 'ਚ ਤਿੰਨ ਘੰਟੇ
ਅੱਛਾ।
ਤੇ ਪੁਲ ਦਾ ਤਾਂ ਕੋਈ ਹਿਸਾਬ ਕਿਤਾਬ ਨਹੀਂ ਲੱਗਦਾ। ਸਰਕਾਰਾਂ ਬੜੀਆਂ ਆਈਆਂ, ਬੜੀਆਂ ਗਈਆਂ।
ਹੂੰ
ਆ ਵੀ ਬਰਫ਼ ਦਾ ਮੁੜਾ ਜਿਹਾ ਬਣਾ ਕੇ ਦੇ ਛੱਡਦੇ ਇੱਕ, ਜਦੋਂ ਤਿੰਨ ਮਹੀਨੇ ਬਾਅਦ ਘੁਲ ਜਾਂਦੀ ਆ ਤੇ ਬਾਅਦ ਚ ਨਾਲ ਹੀ ਕੰਮ ਬਸ।
ਹੂੰ ਤੇ ਹੂੰ ਕਿਹੜਾ ਪਿੰਡ ਤੁਹਾਡਾ ਸਰ?
ਮੇਰਾ ਪਿੰਡ ਪੱਖੋ ਚੱਕ।
ਤੇ ਕਿੱਦਾਂ?
ਇੱਥੇ ਸਾਡੀ ਜ਼ਮੀਨ ਹੈ ਜੀ।
ਅੱਛਾ।
ਹਾਂਜੀ, ਬਾਕੀ ਭਾਈ ਉਹਨਾਂ ਨੂੰ ਪੁੱਛ ਲਓ।
ਹੂੰ ਕਿੱਦਾਂ ਫਿਰ ਦਰਿਆ ਜਦੋਂ ਕੱਟ ਜਾਂਦਾ, ਕਿੰਨੇ ਫਿਰ ਟਾਪੂ ਬਣ ਗਏ ਪਿੰਡ?
ਜੇ ਦਰਿਆ ਹੀ ਆ ਤੇ ਬੇੜੀ ਤੇ ਆਣਾ ਜਾਣਾ, ਕਿੱਥੇ ਜਾਣਾ ਜੀ?
ਹੂੰ
ਬਸ ਹੋਰ ਕੋਈ ਸਾਧਨ ਹੀ ਨਹੀਂ ਬੇੜੀ ਤੋਂ ਇਲਾਵਾ।
ਹੂੰ
ਕਿੰਨੇ ਮਹੀਨੇ ਫਿਰ ਪੁਲ ਪੈਂਦਾ?
ਪੁਲ ਪੈਂਦਾ ਕੋਈ ਸੱਤ ਕੁ ਮਹੀਨੇ
ਹੂੰ
ਤੇ ਬਾਕੀ ਇੱਥੇ ਚੱਲਦਾ ਜੀ ਬੇੜੀ ਤੇ ਕੰਮ।
ਤੇ ਬੱਚਿਆਂ ਬੱਚੇ ਕਿਵੇਂ ਆਉਂਦੇ ਅਹ, ਸਕੂਲ?
ਬੱਚੇ ਇੱਧਰ ਨੇ, ਬੱਚੇ ਸਾਡੇ ਉੱਧਰ ਜੀ।
ਬੱਚਿਆਂ ਲਈ ਬੜੀ ਮੁਸ਼ਕਲ ਹੈ ਇੰਨੀ ਦੁਪਹਿਰ ਤੇ।
ਬੱਚੇ ਇੱਧਰ ਸਕੂਲ ਇੱਧਰ ਜੀ, ਪਿੰਡਾਂ ਤੋਂ ਵੱਧ ਮੁਸ਼ਕਲ ਹੈ ਜਿਹੜੇ ਬੱਚੇ ਸਕੂਲ ਜਾਂਦੇ ਆਉਂਦੇ ਆ। ਦਸ ਵਜੇ ਮਾਸਟਰ ਪੁੱਜਦੇ, ਦਸ ਵਜੇ ਮਾਸਟਰ ਪੁੱਜਣਗੇ, ਕਿਹੜੇ ਵੇਲੇ ਬੱਚਿਆਂ ਨੂੰ ਪੜ੍ਹਾਉਣਗੇ? ਗਿਆਰਾਂ ਵਜੇ ਸਕੂਲ 'ਚ ਪੁੱਜਣਗੇ।
ਕਿਹੜਾ ਪਿੰਡ ਹੈ?
ਹਾਂਜੀ, ਸਾਡੇ ਮੈਂ ਜੋਗਿੰਦਰ ਸਿੰਘ, ਪਿੰਡ ਚੇਬੇ। ਸਾਡੇ ਸੱਤ ਪਿੰਡ ਨੇ ਲਾਏ, ਇਹ ਦੋਵੇਂ ਦਰ- ਦਰਿਆ ਪਾਰ ਕਰਕੇ ਸੱਤ ਪਿੰਡ ਨੇ। ਇਹਦਾ ਪੁਲ ਦਾ ਪੈਸਾ ਮਨਜ਼ੂਰ ਵੀ ਹੋ ਗਿਆ, ਸੈਂਟਰ ਤੋਂ ਸਭ ਕੁਝ ਆ ਗਿਆ ਦਾ, ਪਰ Punjab ਸਰਕਾਰ ਇਹਨੂੰ ਅੱਗੇ ਕੰਮ ਨਹੀਂ ਤੋਰ ਰਹੀ। ਬਹੁਤ ਵਾਰ ਜਾ ਰਿਹਾ, ਡੀਸੀ ਦੇ ਜਾ ਰਿਹਾ, ਐਸਡੀਐਮ ਨੂੰ ਮਿਲਿਆ, ਬੜਾ ਵਾਰ ਮਿਲਿਆ, ਪਰ ਕੋਈ ਇਹਨੂੰ ਕਹਿੰਦਾ ਅੱਜ ਹੋ ਜਾਂਦਾ, ਕੱਲ੍ਹ ਹੋ ਜਾਂਦਾ, ਬਸ ਲਾਰੇ ਬੁਲਾ ਰਹੀ ਹੈ, ਕੋਈ ਕੰਮ ਨਹੀਂ। ਇਹ ਤੋਂ ਹੁਣ ਪਤਾ ਲੱਗਾ ਵੀ ਨਿੱਕੇ ਪੋਸਟ ਦੇ ਸਾਹਮਣੇ ਬਾਰਡਰ ਦੇ ਕੰਢੇ ਆ ਬਿਲਕੁਲ ਠੱਕਪੁਰ ਸਾਹਮਣੇ, ਉੱਥੇ ਕਹਿੰਦੇ ਵੀ ਉਹ ਪੁਲ ਲੱਗਾ ਵੱਜਣ। ਉਹ ਆਪਣੀ ਪੋਸਟ ਬੀਐਸਐਫ ਵਾਸਤੇ ਵੱਜਣ ਲੱਗਾ, ਸਾਡੇ ਲੋਕਾਂ ਵਾਸਤੇ ਕੋਈ ਸੱਤ ਪਿੰਡ ਨੇ, ਅਸੀਂ ਜਨਤਾ ਕਿੰਨੀ ਖਰਾਬ ਹੁੰਦੀ ਹੈ। ਇੱਧਰ ਵੱਲ ਕਿਸੇ ਨੇ ਖਿਆਲ ਨਹੀਂ ਕਰ ਦਿੰਦੇ ਆ ਕੋਈ ਵੀ।
ਤੁਹਾਨੂੰ ਲੱਗਦਾ ਦੇਸ਼ ਆਜ਼ਾਦ ਹੋਇਆ?
ਕੋਈ ਯਾਦ ਨਹੀਂ ਸਾਨੂੰ, ਆਜ਼ਾਦੀ ਕਾਹਦੀ ਸਾਨੂੰ ਜੀ? ਹੁਣ ਤੁਸੀਂ ਆਹ ਦੇਖਿਆ ਦੇਖਿਆ ਨਾ ਪਾਣੀ, ਹੋਰ ਚੌ ਚੌ ਜਿੱਦਣ ਪਾਣੀ ਆ ਗਿਆ ਸਾਡਾ ਲਿੰਕ ਕੱਟ ਜਾਣਾ, ਦੋ ਦੋ ਦਿਨ ਸਾਡਾ ਉਧਰ ਸੰਪਰਕ ਟੁੱਟ ਜਾਣਾ ਬਿਲਕੁਲ ਹੀ।
ਹੂੰ ਹੂੰ
ਬਿਲਕੁਲ ਸੰਪਰਕ ਟੁੱਟ ਜਾਣਾ ਸਾਡਾ, ਕੋਈ ਸਾਨੂੰ ਹੋਰ ਲਾਂਘਾ ਨਹੀਂ ਇੱਧਰ ਨੂੰ, ਆ ਜਾ ਕੇ ਇਹੋ ਹੀ ਆ ਸਾਨੂੰ ਇੱਥੋਂ ਹੀ ਲੰਘਾ।
ਹੂੰ
ਤੇ ਕੀ ਅਪੀਲ ਕੀ ਹੈ ਸਰਕਾਰਾਂ ਅੱਗੇ?
ਅਪੀਲ ਤਾਂ ਇਹੋ ਹੀ ਆ ਸਾਨੂੰ ਵੀ ਜੋ ਪਿਆ ਜੀ ਆ ਸੈਂਟਰ ਵੱਲੋਂ ਆਇਆ ਦਾ ਪੁਲ ਦਾ ਮਨਜ਼ੂਰ ਹੋਇਆ, ਸਭ ਕੁਝ ਹੋਇਆ ਦਾ, ਪੈਲੀ ਲੋਕਾਂ ਦੇ ਜਿਨ੍ਹਾਂ ਦੀਆਂ ਪੈਲੀਆਂ ਜ਼ਮੀਨਾਂ ਆਈਆਂ ਨੇ ਉਹਨਾਂ ਦੇ ਖਾਤੇ ਪੈਸੇ ਪਾਉਣ ਤੇ ਕੰਮ ਸ਼ੁਰੂ ਹੋਏ।
ਹੂੰ
ਪੈਸੇ ਪਾਉਂਦੇ ਨਹੀਂ ਪਏ ਤੇ ਖਾਤਾ ਕੰਮ ਕਿੱਦਾਂ ਸ਼ੁਰੂ ਹੋਏ? ਪੈਸਾ ਵੀ ਆਇਆ ਦਾ, ਨਹੀਂ ਆਇਆ ਦਾ ਤਾਂ ਵੀ ਗੱਲ ਆ। ਹੁਣ ਗੱਲ ਤੇ ਸਾਰੀ Punjab ਸਰਕਾਰ ਦੇ ਸਿਰ ਤੇ ਆ।
ਹੂੰ ਉਹ ਲਾਰੇ ਲਾਈ ਜਾਂਦੇ ਕਿਹੜੇ
ਲਾਰੇ ਲਾਈ ਜਾਂਦੇ ਨੇ। ਇੱਕ ਵਾਰੀ ਨਹੀਂ, ਬੜੀ ਬਹੁਤ ਵਾਰ ਡੀਸੀ ਦੇ ਸਾਹਿਬ ਦੇ ਗਿਆ, ਡੀਸੀ ਸਾਹਿਬ ਕਹਿੰਦਾ ਵੀ Dinanagar ਐਡੀਐਮ ਤੇ ਜਾਓ, ਐਡੀਐਮ ਕੋਲ ਬੜੀ ਵਾਰ ਗਿਆ। ਹੁਣ ਚੱਕਰੀ ਪਿਛਲੀ ਵਾਰ ਬਾਈਕਾਟ ਕੀਤਾ ਸੀ, ਆ ਕੇ ਐਡੀਐਮ ਖੁਦ ਸਾਡੇ ਕੋਲ ਤੁਰ ਕੇ ਆਇਆ, ਤੁਸੀਂ ਵੋਟਾਂ ਜ਼ਰੂਰ ਪਾਓ, ਤੁਹਾਡਾ ਕੰਮ ਮੈਂ ਸ਼ੁਰੂ ਕਰ ਦਾਂਗੇ। ਵੋਟਾਂ ਵੀ ਆਕਾ ਪਾਤੀਆਂ ਸੀ,
ਹੋਇਆ ਕੁਛ ਨਹੀਂ।
ਹੋਇਆ ਕੁਛ ਨਹੀਂ ਅਜੇ ਤੱਕ, ਸਾਨੂੰ ਕੋਈ ਨਹੀਂ ਦੱਸੇਗਾ। ਤੇ ਹੁਣ ਦੱਸੋ ਅਸੀਂ ਕੀ ਕਰੀਏ ਇਹਦੇ ਵਿੱਚ?
ਚੱਲ ਫਿਰ ਇੱਕ ਇੱਕ ਇੱਕ।